ਝੂਠੀ ਇਤਲਾਹ ਦੇਣ ਵਾਲਾ ਇੱਕ ਸਾਬਕਾ ਫੌਜੀ Bathinda Police ਵੱਲੋਂ ਕਾਬੂ ਕੀਤਾ ਗਿਆ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਸਾਬਕਾ ਫੌਜੀ ਕਾਬੂ ਕੀਤਾ ਗਿਆ ਹੈ ਜਿਸ ਨੇ Bathinda Police ਨੂੰ ਇੱਕ ਝੂਠੀ ਇਤਲਾਹ ਦਿੱਤੀ ਸੀ। ਕੀ ਹੈ ਸਾਰਾ ਮਾਮਲਾ?
ਇਹ ਜੀ ਅਹ, ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਸਾਹਿਬ ਬਠਿੰਡਾ ਤੇ ਸ਼੍ਰੀ ਨਰਿੰਦਰ ਸਿੰਘ ਪੀਪੀਐਸ ਐਸਪੀ ਸਿਟੀ ਬਠਿੰਡਾ, ਇਹਨਾਂ ਦੀ ਰਹਿਨੁਮਾਈ ਹੇਠ Bathinda Police ਨੇ ਮਾੜੇ ਅਨਸਰਾਂ ਦੇ ਖਿਲਾਫ ਪੂਰੀ ਨਕੇਲ ਕੱਸੀ ਹੋਈ ਹੈ। ਇਸੇ ਹੀ ਲੜੀ ਦੇ ਵਿੱਚ ਤਹਿਤ ਜਿਹੜਾ ਹੈਗਾ ਕੱਲ ਵੀਹ ਤਰੀਕ ਨੂੰ, ਵੀਹ ਛੇ ਨੂੰ ਇੱਕ ਥਾਣਾ ਕੋਟਫੱਤਾ ਐਸਐਚਓ ਮੈਡਮ ਜਸਵਿੰਦਰ ਕੌਰ ਨੂੰ ਇੱਕ ਇਤਲਾਹ ਮਿਲੀ ਕਿ ਅ, ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਕੋਟਲੀ ਖੁਰਦ, ਜੋ ਬਠਿੰਡਾ ਅ, ਤੋਂ ਆਪਣੇ ਆਈਡੀਐਫਸੀ ਫਸਟ ਬੈਂਕ ਜਿਹੜਾ ਹੈਗਾ ਬਠਿੰਡੇ, ਉਸ ਤੋਂ ਪੰਦਰਾਂ ਲੱਖ ਰੁਪਏ ਦੀ ਰਕਮ ਕਢਵਾ ਕੇ ਆਪਣੇ ਪਿੰਡ ਕੋਟਲੀ ਖੁਰਦ ਨੂੰ ਜਾ ਰਿਹਾ ਸੀਗਾ, ਤਾਂ ਰਸਤੇ ਵਿੱਚ ਕੋਟ ਸ਼ਮੀਰ ਦੇ ਕੋਲੇ ਉਹਨਾਂ ਤੋਂ ਲਿਫਟ ਲਈ ਇੱਕ ਲੜਕੀ ਤੇ ਇੱਕ ਲੜਕੇ ਨੇ, ਅਣਪਛਾਤਿਆਂ ਨੇ, ਤੇ ਲਿਫਟ ਲੈ ਕੇ ਤੇ ਇਸ ਨੂੰ ਜਿਹੜਾ ਹੈਗਾ ਅੱਗੇ ਜਾ ਕੇ ਪਿਸਤੌਲ ਦੀ ਨੋਕ ਤੇ ਗਹਿਰੀ ਬਾਰਾ ਸਿੰਘ ਪਿੰਡ ਦੇ ਕੋਲ ਨੇੜੇ ਜਾ ਕੇ ਰੋਕ ਲਿਆ ਅਵਤਾਰ ਸਿੰਘ ਨੂੰ। ਰੋਕ ਕੇ ਤੇ ਉਹਨੂੰ ਜ਼ਹਿਰੀਲਾ ਪਦਾਰਥ ਖਵਾਇਆ ਗਿਆ। ਜ਼ਹਿਰੀਲਾ ਪਦਾਰਥ ਖਵਾ ਕੇ ਉਸ ਨੂੰ ਅਹ, ਜਿਹੜੇ ਉਹਦੇ ਪੈਸੇ ਸੀ ਪੰਦਰਾਂ ਲੱਖ ਰੁਪਏ, ਉਹ ਵੀ ਖੋਹ ਲਿਆ ਤੇ ਉਹਦਾ ਮੋਬਾਈਲ ਵੀ ਇੱਕ ਖੋਹ ਕੇ ਲੈ ਗਏ। ਇਹ ਸਾਨੂੰ ਇਤਲਾਹ ਮਿਲੀ ਸੀ ਤੇ ਉਹ ਅਹ, ਬੰਦੇ ਨੂੰ ਦਾਖਲ ਸਿਵਲ ਹਸਪਤਾਲ ਹੋਇਆ ਸੀ, ਉਲਟੀਆਂ ਵਗੈਰਾ ਕਰਦਾ ਸੀਗਾ, ਉਹਨੇ ਆਪਦਾ ਡਫਾਂਗ ਪੂਰਾ ਰਚਿਆ ਹੋਇਆ ਸੀਗਾ। ਤਾਂ ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਵੀ ਦਰਜ ਕੀਤਾ ਗਿਆ ਲੁੱਟ ਖੋਹ ਦਾ ਅਣਪਛਾਤਿਆਂ ਦੇ ਖਿਲਾਫ। ਪਰ Bathinda Police ਨੇ ਜਿਹੜਾ ਹੈਗਾ ਬੜੀ ਤਰੱਦਦ ਨਾਲ, ਇਹਨੂੰ ਮਿਹਨਤ ਨਾਲ ਜਿਹੜਾ ਹੈਗਾ ਨਾਕਾਬੰਦੀ ਕਰਕੇ ਚੌਵੀ ਘੰਟਿਆਂ ਦੇ ਵਿੱਚ ਇਸ ਇਸ ਮਾਮਲੇ ਨੂੰ ਹੱਲ ਕਰ ਲਿਆ ਤੇ ਇਹਦੇ ਵੱਲੋਂ ਦਿੱਤੀ ਹੋਈ ਜਿਹੜੀ ਝੂਠੀ ਅ, ਨਿਕਲੀ ਇਤਲਾਹ, ਕਿਉਂਕਿ ਜਿਹੜੇ ਬੈਂਕ ਦੀ ਇਹ ਗੱਲ ਕੀਤੀ ਇਸ ਨੇ ਆਈਡੀਐਫਸੀ ਬੈਂਕ ਦੇ ਵਿੱਚੋਂ ਵੀ ਮੈਂ ਪੈਸੇ ਕਢਵਾਏ, ਤਾਂ ਉੱਥੇ ਇਹਦੇ ਖਾਤੇ ਵਿੱਚ ਸਿਰਫ ਤਿੰਨ ਰੁਪਏ ਦਸ ਪੈਸੇ ਦੀ ਰਕਮ ਉਹਨੂੰ ਪਾਈ ਗਈ ਹੈ ਔਰ ਵੀਹ ਛੇ ਨੂੰ ਇਹ ਬੰਦਾ ਬਠਿੰਡੇ ਵੀ ਆਉਣਾ ਨਹੀਂ ਪਾਇਆ ਗਿਆ। ਇਹ ਮੌੜ ਮੰਡੀ ਆਪਣੇ ਕੰਮਕਾਜ ਲਈ, ਪੈਨਸ਼ਨ ਦੇ ਕੰਮਕਾਰ ਲਈ ਇਹ ਐਸਬੀਆਈ ਬੈਂਕ ਵਿੱਚ ਜਾਣਾ ਪਾਇਆ ਗਿਆ, ਬਠਿੰਡੇ ਬਿਲਕੁਲ ਆਉਣਾ ਨਹੀਂ ਪਾਇਆ ਗਿਆ। ਅਸੀਂ ਟੈਕਨੀਕਲ ਬੇਸਿਸ ਤੇ ਤੇ ਉੱਥੋਂ ਮੌੜ ਮੰਡੀ ਦੇ ਬੈਂਕ ਤੋਂ ਅਸੀਂ ਇਹਦੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਹੈਗੀਆਂ ਉਹ ਵੀ ਲਈਆਂ ਗਈਆਂ। ਤੇ ਹੁਣ ਜਦੋਂ ਅੱਜ ਇਹ ਤੋਂ ਸਖਤੀ ਨਾਲ ਇਹ ਤੋਂ ਪੁੱਛ ਪੜਤਾਲ ਕੀਤੀ, ਤਸਦੀਕ ਕੀਤਾ, ਤਾਂ ਇਹਨੇ ਸਾਡੇ ਕੋਲ ਮੰਨਿਆ ਵੀ ਮੈਂ ਜਿਹੜਾ ਹੈਗਾ ਇਹ ਪੰਦਰਾਂ ਲੱਖ ਰੁਪਈਆ ਇਸ ਕਰਕੇ ਲੁੱਟ ਖੋਹ ਦੀ ਵਾਰਦਾਤ ਬਾਰੇ ਲਿਖਾਇਆ ਕਿ ਮੈਂ ਆਪਣੇ ਪੈਸੇ ਅਹ, ਜਿਹੜੇ ਕਸੀਨੋ ਦੇ ਵਿੱਚ ਹਾਰ ਗਿਆ, ਜੂਏ 'ਚ ਹਾਰ ਗਿਆ, ਕਿਉਂਕਿ ਇਹ ਆਪਣੇ ਮੁਤਾਬਕ ਇਹਨੇ ਦੱਸਿਆ ਵੀ ਮੈਂ ਇਹਨੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਇਹ ਕਸੀਨੋ ਆਨਲਾਈਨ ਵਗੈਰਾ ਜੂਆ ਖੇਡ ਰਿਹਾ ਤੇ ਉੱਥੋਂ ਇਹ ਪੈਸੇ ਹਾਰ ਗਿਆ, ਆਪਣੀ ਗ੍ਰੈਜੂਟੀ ਤੇ ਪੈਨਸ਼ਨ ਦੇ ਵੀ ਪੈਸੇ ਹਾਰ ਚੁੱਕਿਆ। ਇਸ ਨੇ ਇੱਕ ਕਹਾਣੀ ਬਣਾ ਕੇ ਉਹ ਆਪਦੇ ਪਰਿਵਾਰ ਨੂੰ, ਤਾਂ ਕਿ ਪਰਿਵਾਰ ਵਾਲੇ ਮੇਰੇ ਤੋਂ ਪੈਸੇ ਮੰਗਣਗੇ ਤੇ ਮੈਂ ਉਹ ਪੈਸੇ ਕਿੱਥੋਂ ਦੇਵਾਂਗਾ, ਤੇ ਇਸ ਨੇ ਫਿਰ ਇਹ ਕਹਾਣੀ ਰਚ ਕੇ ਆਪਣੇ ਪੈਸਿਆਂ ਨੂੰ ਉਸ ਕਹਾਣੀ ਨੂੰ ਬਣਾ ਕੇ ਆਪਣੇ ਆਪ ਨੂੰ ਬਚਣ ਦੀ ਖਾਤਰ ਇੱਕ ਢੋਂਗ ਰਚਿਆ ਕਹਾਣੀ 'ਚ।
ਮੇਨ ਮੋਟਿਵ ਇਹਦਾ ਇਹੀ ਸੀਗਾ ਸਰ?
ਇਹੀ ਮੋਟਿਵ ਸੀ ਮੇਰੇ ਦਾ, ਆਪਣੇ ਪਰਿਵਾਰ ਨੂੰ ਜਿਹੜਾ ਬਚਾਉਣ ਦੀ ਖਾਤਰ ਵੀ ਮੈਂ ਉਹਨਾਂ ਤੋਂ ਬਚ ਜਾਵਾਂ, ਨਹੀਂ ਤਾਂ ਮੇਰੇ ਪਰਿਵਾਰ ਵਾਲੇ, ਮੇਰੀ ਪਤਨੀ ਤੇ ਪਰਿਵਾਰ ਵਾਲੇ ਮੇਰੇ ਤੋਂ ਪੈਸੇ ਦੀ ਮੰਗ ਕਰਨਗੇ।
ਸਰ, ਜੇ ਗੱਲ ਕਰੀਏ ਘਰ 'ਚ ਕੌਣ ਕੌਣ ਹੈ ਇਹਦੇ?
ਇਹਦੇ ਘਰ ਵਿੱਚ ਇਹਦੀ ਪਤਨੀ ਹੈ, ਇੱਕ ਇਹਦਾ ਅਠਾਰਾਂ ਉੱਨੀ ਸਾਲ ਦਾ ਲੜਕਾ ਹੈਗਾ। ਇਹ ਦੋ ਭਰਾ ਨੇ, ਇੱਕ ਇਹਦਾ ਭਰਾ ਛੋਟਾ, ਉਹਦਾ ਨਾਮ ਜਸਵੀਰ ਸਿੰਘ ਹੈ ਤੇ ਦੋ ਭਾਈ ਨੇ, ਪਿੰਡ ਕੋਟਲੀ ਖੁਰਦ ਦੇ ਰਹਿਣ ਵਾਲੇ ਆ।
ਸਰ, ਇਹ ਕਿੰਨੇ ਟਾਈਮ ਤੋਂ ਤੁਸੀਂ ਕਹਿ ਰਹੇ ਹੋ ਜੂਆ ਖੇਡਣ ਦਾ ਆਦੀ ਸੀ?
ਦੋ ਹਜ਼ਾਰ ਇੱਕੀ ਤੋਂ ਇਹਨੇ ਸਾਡੇ ਕੋਲੇ ਪੁੱਛਗਿੱਛ ਦੌਰਾਨ ਮੰਨਿਆ।
ਸਰ, ਜੇ ਗੱਲ ਕਰੀਏ ਇਹ ਹੋਰ ਵੀ ਕਿਸੇ ਵਿਅਕਤੀਆਂ ਨਾਲ ਇਸ ਤਰ੍ਹਾਂ ਦੇ ਜਿਹੜੇ ਫਰਾਡ ਹੈ ਉਹ ਕਰ ਚੁੱਕਿਆ ਹੈ?
ਦੇਖੋ, ਹਜੇ ਤੱਕ ਇਹ ਗੱਲ ਸਾਡੇ ਸਾਹਮਣੇ ਨਹੀਂ ਆਈ। ਇਹਨੇ ਪਹਿਲਾਂ ਵੀ ਜਿਹੜੇ ਫਰਾਡ ਕੀਤੇ ਹੈ, ਬਟ ਗੱਲ ਇਹ ਹੈ ਵੀ ਇਸ ਨੇ ਇਹ ਚੀਜ਼ ਸਾਡੇ ਕੋਲ ਐਡਮਿਟ ਕਰ ਲਈ ਹੈ ਔਰ ਆਨਲਾਈਨ ਜਿਹੜਾ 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 ਰਿਕਾਰਡ ਹੈਗਾ, ਉਹਦੇ ਮੁਤਾਬਕ ਇਹਦੇ ਖਾਤੇ 'ਚ ਕੋਈ ਪੈਸੇ ਨਹੀਂ ਸੀ। ਇਹਦੇ ਵੱਲੋਂ ਜਿਹੜਾ ਦਰਜ ਕਰਾਇਆ ਮੁਕੱਦਮਾ ਹੈਗਾ, ਜਿਹੜਾ ਲੁੱਟਖੋ ਦਾ ਮੁਕੱਦਮਾ ਦਰਜ ਕਰਾਇਆ ਸੀ, ਉਹ ਝੂਠਾ ਨਿਕਲਿਆ। ਉਹ ਅਸੀਂ ਜੁਰਮ ਦੀਆਂ ਧਾਰਾਵਾਂ ਜਿਹੜੀਆਂ ਹੈਗੀਆਂ ਘਟਾ ਕੇ, ਘਾਟਾ ਕਰਕੇ ਉਲਟਾ ਇਹਦੇ ਖਿਲਾਫ ਹੀ ਜਿਹੜਾ ਹੈਗਾ ਮੁਕੱਦਮਾ ਜਿਹੜਾ ਅਸੀਂ ਦਰਜ ਕਰ ਰਹੇ ਹਾਂ ਤੇ ਧਾਰਾਵਾਂ ਦਾ ਵਾਧਾ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ Bathinda Police ਵੱਲੋਂ ਇਸ ਵਿਅਕਤੀ ਤੇ ਕੀਤੀ ਜਾ ਰਹੀ ਹੈ?
ਇਸ ਬੰਦੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੀ ਵੀ ਝੂਠੀ ਇਤਲਾਹ ਜਿਹੜੀ ਦੇਣੀ ਹੈ, ਉਹਦੀ ਜਿਹੜੀ ਕਾਨੂੰਨ ਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਮੈਂ ਸਮਾਜ ਲਈ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਇਸ ਤਰ੍ਹਾਂ ਦੀ ਕੋਈ ਇਤਲਾਹ ਝੂਠੀ ਦੇਵੇਗਾ, ਪੁਲਿਸ ਨੂੰ ਗੁੰਮਰਾਹ ਕਰੇਗਾ, ਆਪ ਤੇ ਆਪ ਨੂੰ ਬਚਣ ਦੀ ਖਾਤਰ ਜਾਂ ਕਿਸੇ ਦੇ ਖਿਲਾਫ ਝੂਠੀ ਕਾਰਵਾਈ ਕਰਾਉਣ ਦੀ ਖਾਤਰ ਕੋਈ ਵੀ ਬੰਦਾ ਇਸ ਤਰ੍ਹਾਂ ਦੀ ਕੋਈ ਝੂਠੀ ਇਤਲਾਹ ਦੇਵੇਗਾ, ਤਾਂ Bathinda Police ਜਿਹੜੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਇਹੀ ਸਾਰੇ ਸਮਾਜ ਨੂੰ ਸੁਨੇਹਾ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਇਹਦੇ ਮੁਤਾਬਕ ਜਿਹੜੀ ਜਿੱਦਾਂ ਇਹਨੇ ਝੂਠੀ ਇਤਲਾਹ ਦਿੱਤੀ ਹੈ, ਇਸ ਤਰ੍ਹਾਂ ਕੋਈ ਬੰਦਾ ਝੂਠੀ ਇਤਲਾਹ ਪੁਲਿਸ ਨੂੰ ਨਾ ਦੇਵੇ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ ਝੂਠੀ ਇਤਲਾਹ ਦੇਣ ਵਾਲਾ ਇਹ ਸਾਬਕਾ ਫੌਜੀ ਤੇ ਬਣਦੀ ਕਾਰਵਾਈ Bathinda Police ਵੱਲੋਂ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਆਮ ਲੋਕਾਂ ਨੂੰ ਵੀ ਮੈਸੇਜ ਦਿੱਤਾ ਕਿ ਝੂਠੀ ਇਤਲਾਹ ਦੇਣ ਵਾਲੇ ਵਿਅਕਤੀਆਂ ਨੂੰ Bathinda Police ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।